ਸਤਿ ਸ਼੍ਰੀ ਅਕਾਲ ਜੀ। ਵੀਡੀਓ ਵੇਖ ਰਹੇ ਆਪ ਸਭ ਨੂੰ ਜੀ ਆਇਆਂ ਨੂੰ। ਲੈ ਕੇ ਹਾਜ਼ਰ ਅੱਜ ਦੀ ਵੱਡੀ ਖਬਰ। ਖਬਰ ਨਾਲ ਅੰਤ ਤੱਕ ਜ਼ਰੂਰ ਬਣੇ ਰਹਿਣਾ। ਜਿਨ੍ਹਾਂ ਵੀਰਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਵੀਡੀਓ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਲਓ। ਸ਼ੁਰੂਆਤ ਕਰਦੇ ਹਾਂ ਅੱਜ ਦੀ ਵੱਡੀ ਖਬਰ। ਲੁਧਿਆਣਾ ਦਾ ਸਿੱਧਾ ਫਾਟਕ ਭਲਕੇ ਤੋਂ ਰਹੇਗਾ ਬੰਦ। ਇਸ ਦੇ ਨਾਲ ਹੀ ਰੇਲ ਲਾਈਨ ਡਬਲ ਕਰਨ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਤਿੰਨ ਅਗਸਤ ਨੂੰ ਖੁੱਲ੍ਹੇਗਾ ਚੌਂਕ, ਬਦਲਣਾ ਪਵੇਗਾ ਰੂਟ। ਇਸ ਦੇ ਨਾਲ ਲੁਧਿਆਣਾ ਦਾ ਸ਼ਾਸਤਰੀ ਨਗਰ ਫਾਟਕ ਰੇਲਵੇ ਲਾਈਨ ਡਬਲ ਕਰਨ ਦੇ ਕੰਮ ਕਾਰਨ ਪਿਛਲੇ ਇੱਕ ਹਫ਼ਤੇ ਤੋਂ ਬੰਦ ਸੀ, ਇਸ ਜਿਸ ਨੂੰ ਅੱਜ ਖੋਲ੍ਹ ਦਿੱਤਾ ਗਿਆ ਹੈ। ਹੁਣ ਉੱਪਰਲੀ ਰੇਲਵੇ ਕੱਲ੍ਹ ਤੋਂ ਸਿੱਧਾ ਚੌਂਕ ਫਾਟਕ ਬੰਦ ਕਰਨ ਜਾ ਰਹੀ ਹੈ। ਇਸ ਦੇ ਨਾਲ ਇਹ ਗੇਟ ਸਤਾਈ ਜੁਲਾਈ ਤੋਂ ਤਿੰਨ ਅਗਸਤ ਤੱਕ ਬੰਦ ਰਹੇਗਾ। ਲੁਧਿਆਣਾ ਤੋਂ ਮੱਲਾਪੁਰ ਤੱਕ ਸਿੰਗਲ ਲੇਨ ਰੇਲ ਲਾਈਨ ਹੈ ਅਤੇ ਹੁਣ ਇਸ ਨੂੰ ਰੇਲਵੇ ਵੱਲੋਂ ਦੁੱਗਣਾ ਕੀਤਾ ਜਾ ਰਿਹਾ ਹੈ। ਰੇਲ ਡਬਲਿੰਗ ਦਾ ਕੰਮ ਅੱਜ ਦੁਪਹਿਰ ਸ਼ੁਰੂ ਹੋ ਗਿਆ ਹੈ ਅਤੇ ਫਾਟਕ ਬੰਦ ਹੋਣ ਕਾਰਨ ਸਿੱਧਾ ਚੌਂਕ ਤੇ ਹਰਨਾਮ ਨਗਰ ਨੂੰ ਜਾਣ ਵਾਲੇ ਲੋਕਾਂ ਨੂੰ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਵੇਗਾ। ਇਸ ਰਸਤੇ ਤੋਂ ਜ਼ਿਆਦਾਤਰ ਲੋਕ ਲੰਘਦੇ ਹਨ ਅਤੇ ਜੇਕਰ ਇਸ ਡਰਾਈਵਰ ਦਾ ਸਿੱਧਾ ਚੌਂਕ ਹੈ ਤਾਂ ਹਰਨਾਮ ਨਗਰ ਤੱਕ ਜਾਣਾ ਹੋਵੇਗਾ ਤਾਂ ਲੋਕ ਬੱਸ ਸਟੈਂਡ ਪੁਲ ਤੋਂ ਸੋਹਾਣਾ ਲੈ ਜਾਣਗੇ। ਖਬਰ ਨੂੰ ਅੰਤ ਤੱਕ ਵੇਖਣ ਲਈ ਆਪ ਸਭ ਦਾ ਧੰਨਵਾਦ।